ਰਾਤੀ ਸੌਣ ਤੋਂ ਪਹਿਲੇ ਬਾਬਾ ਦੀਪ ਸਿੰਘ ਜੀ ਨੂੰ ਜ਼ਰੂਰ ਯਾਦ ਕਰੋ। ਇਹ ਜਿੰਨਾ ਮਨ ਦੇ ਵਿੱਚ ਡਰ ਹੈ, ਸਭ ਖਤਮ ਹੋ ਜਾਏਗਾ। ਜੇ ਕੋਈ ਤੁਹਾਡਾ ਮਾੜਾ ਕਰਨਾ ਵੀ ਚਾਹੁੰਦਾ ਹੋਵੇਗਾ ਨਾ, ਤੇ ਉਹਨੇ ਕਰ ਨਹੀਂ ਪਾਣਾ, ਕਿਉਂਕਿ ਜਿਹਦੇ ਸਿਰ ਤੇ ਬਾਬਾ ਜੀ ਦਾ ਹੱਥ ਹੈ, ਉਹਦਾ ਮਾੜਾ ਸੋਚਣ ਵਾਲਿਆਂ ਦੀ ਰੂਹ ਤੱਕ ਕੰਬ ਜਾਂਦੀ ਹੈ। ਕੋਈ ਕੁਝ ਨਹੀਂ ਗਲਤ ਕਰ ਸਕਦਾ ਤੁਹਾਡਾ। ਬਾਬਾ ਦੀਪ ਸਿੰਘ ਜੀ ਨੇ ਗਲਤ ਹੋਣ ਹੀ ਨਹੀਂ ਦੇਣਾ, ਇੰਨੀ ਕਿਰਪਾ ਉਹਨਾਂ ਦੀ। ਸੋ ਉਹਨਾਂ ਤੇ ਹਮੇਸ਼ਾ ਭਰੋਸਾ ਰੱਖੋ, ਉਹਨਾਂ ਨੇ ਜ਼ਿੰਦਗੀ 'ਚ ਬਹੁਤ ਕੁਝ ਦੇਣਾ ਤੁਹਾਨੂੰ। ਸੱਚੇ ਦਿਲੋਂ ਅਰਦਾਸ ਕਰੋਗੇ ਨਾ ਧੰਨ ਧੰਨ ਬਾਬਾ ਦੀਪ ਸਿੰਘ ਜੀ, ਗੁਰਦੁਆਰਾ ਸ਼ਹੀਦਾਂ ਸਾਹਿਬ ਜਾ ਕੇ, ਤਾਂ ਉਹ ਅਰਦਾਸ ਤੁਹਾਡੀ ਕਦੇ ਵੀ ਖਾਲੀ ਨਹੀਂ ਜਾਏਗੀ, ਕਿਉਂਕਿ ਬਾਬਾ ਦੀਪ ਸਿੰਘ ਦੇ ਹੱਥਾਂ 'ਚ ਸਮੁੱਚੇ ਜਗਤ ਦੇ ਖਜ਼ਾਨਿਆਂ ਦੀ ਚਾਬੀ ਹੈ। ਇਹ ਬੜੀ ਪ੍ਰਤੱਖੀ ਗੱਲ ਹੈ। ਆਪਣੀ ਨੀਅਤ ਸਾਫ਼ ਲੈ ਕੇ ਜਾਓਗੇ ਨਾ ਇਸ ਦਰਬਾਰ ਤੋਂ, ਕਦੇ ਖਾਲੀ ਹੱਥ ਮੁੜੋਗੇ ਨਹੀਂ, ਕਿਉਂਕਿ ਬਾਬਾ ਦੀਪ ਸਿੰਘ ਨੇ ਜਦੋਂ ਝੋਲੀ ਭਰਨੀ ਹੈ ਤਾਂ ਫਿਰ ਝੋਲੀ ਛੋਟੀ ਪੈ ਜਾਣੀ ਹੈ। ਇਹ ਥੋੜੀ ਹੋਣਾ ਕਿ ਜੋ ਤੁਸੀਂ ਮੰਗਿਆ ਤੁਹਾਨੂੰ ਉਹੀ ਮਿਲਣਾ। ਤੁਹਾਨੂੰ ਉਹਦੇ ਤੋਂ ਲੱਖ ਗੁਣਾ ਵੱਧ ਦੇ ਕੇ ਭੇਜਣਾ ਬਾਬਾ ਦੀਪ ਸਿੰਘ ਨੇ। ਬਾਬਾ ਦੀਪ ਸਿੰਘ ਦੀਆਂ ਸਿਫਤਾਂ ਜੇ ਮੈਂ ਅੱਜ ਕਰਨ ਨੂੰ ਬੈਠਾ ਤਾਂ ਮੇਰਾ ਜਨਮ ਹੀ ਘੱਟ ਪੈ ਜੇ। ਬਹੁਤ ਦਿਆਲੂ ਹੈ ਬਾਬਾ ਦੀਪ ਸਿੰਘ ਜੀ। ਦੁੱਖ ਦੇ ਰਾਹਾਂ 'ਚ ਜਦੋਂ ਬੰਦਾ ਚੱਲਦਾ, ਕੰਡੇ ਚੁੱਭਦੇ ਪੈਰਾਂ 'ਚ, ਕਿਉਂਕਿ ਕੋਈ ਵੀ ਨਾਲ ਨਹੀਂ ਹੁੰਦਾ, ਤੇ ਮੇਰਾ ਮਾਲਕ ਐਸੀ ਦਵਾਈ ਹੈ ਜਿਹੜਾ ਤੁਹਾਡੀ ਪਰਛਾਈ ਬਣ ਕੇ ਤੁਹਾਡੇ ਨਾਲ ਰਹਿੰਦਾ। ਬਾਬਾ ਦੀਪ ਸਿੰਘ ਤੇ ਭਰੋਸਾ ਰੱਖੋ, ਕੁਛ ਵੀ ਨਹੀਂ ਹੋਣਾ। ਉਹਨਾਂ ਨੇ ਆਪੇ ਤੁਹਾਡੀ ਜ਼ਿੰਦਗੀ ਸਾਂਭ ਲੈਣੀ ਹੈ, ਤੁਹਾਨੂੰ ਕਦੇ ਕਿਸੇ ਨੂੰ ਦੱਸਣ ਦੀ ਲੋੜ ਹੀ ਨਹੀਂ ਪੈਣੀ ਕੁਛ।